ਹੋ ਗਿਆ। ਕਿਸਾਨ ਸਾਥੀਓ, ਪੰਜਾਬ ਵਾਲੇ ਕਿਸਾਨਾਂ ਨੂੰ ਇਹ ਵੀਡੀਓ ਪਹੁੰਚਣੀ ਚਾਹੀਦੀ ਏ ਕਿ ਬਿਲਾਸਪੁਰ, ਉੱਤਰ ਪ੍ਰਦੇਸ਼, ਯੂਪੀ ਤੋਂ ਬਹੁਤ ਵੱਡੇ ਕਿਸਾਨ ਬਹੁਤ ਵੱਡੀ ਸੰਖਿਆ 'ਚ ਉਹਨਾਂ
ਜ਼ਿਲ੍ਹਾ ਰਾਮਪੁਰ।
ਨਾਲ ਕੰਧੇ ਨਾਲ ਕੰਧਾ ਮਿਲਾ ਕੇ ਇਹ ਸਰਕਾਰਾਂ ਦੀਆਂ ਗਲਤ ਨੀਤੀਆਂ ਦੇ ਖਿਲਾਫ ਡਟੇ ਨੇ। ਔਰ ਇਸ ਤਰੀਕੇ ਨਾਲ ਜਿਹੜੇ ਸੰਯੁਕਤ ਕਿਸਾਨ ਮੋਰਚਾ ਦੇ ਜਿੰਨੇ ਵੀ ਕਾਲ ਹੋਣਗੇ, ਉਹਨਾਂ 'ਚ ਆਪਣੀ ਭੂਮਿਕਾ ਕਿਸਾਨ ਨਿਭਾਉਂਦਾ ਰਹੇਗਾ।
ਯੂਪੀ ਬਾਈ ਬੋਲਦਾ
ਔਰ ਜਿੰਨੀਆਂ ਕਿਸਾਨੀ ਮੰਗਾਂ ਨੇ, ਉਹ ਕਿਸਾਨਾਂ ਦੀਆਂ ਇਸ ਪੁਰਾਣੀ ਘੋਲ ਦੇ ਵਿੱਚ, ਸੰਘਰਸ਼ ਵਿੱਚ ਜਿੰਨੀਆਂ ਰਹਿ ਗਈਆਂ ਹਨ, ਉਹ ਇਹ ਸਰਕਾਰ ਜਲਦ ਤੋਂ ਜਲਦ ਮੰਨੇ ਤੇ ਇਸ ਕਿਸਾਨੀ ਸੰਘਰਸ਼ ਨੂੰ ਇੱਥੇ ਵਿਰਾਮ ਦੇਣ ਦੀ ਉਹਨਾਂ ਦੀ ਇਹ ਸੋਚ ਅਗਰ ਨਹੀਂ ਰਹੇਗੀ ਤੇ ਕਿਸਾਨ ਆਉਣ ਵਾਲੇ ਸਮੇਂ 'ਚ ਇਸ ਤੋਂ ਵੱਡੇ ਨਿਰਣੇ ਸਾਡੇ ਹਾਈਕਮਾਨ ਵੱਲੋਂ ਲਿੱਤੇ ਜਾਣਗੇ। ਔਰ ਅੱਗੇ ਜਿੰਨੇ ਵੀ ਪ੍ਰੋਗਰਾਮ ਹੋਣਗੇ, ਉਹ ਕਿਸਾਨ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਆਪਣੇ ਕਿਸਾਨੀ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰੇਗਾ।
ਯੂਪੀ ਬਾਈ ਬੋਲਦੇ
ਤੇ ਸਾਥੀਓ, ਯੂਪੀ 22
ਵਾਲੇ
ਵਾਲੇ ਬਿਲਾਸਪੁਰ ਤੋਂ ਬਹੁਤ ਭਾਰੀ ਸੰਖਿਆ 'ਚ ਟਰੈਕਟਰ ਜਿਹੜੇ ਨੇ ਕਲੈਕਟਰੇਟ, ਡੀਐਮ ਕਾਰਿਆਲੇ ਨੂੰ ਘੇਰਾ ਪਾਉਣ ਨੂੰ ਪਹੁੰਚੇ ਨੇ ਤੇ ਇਹਨੂੰ ਵੱਧ ਤੋਂ ਵੱਧ ਆਪਣੇ ਕਿਸਾਨ ਸਾਥੀਆਂ ਤੇ ਸ਼ੇਅਰ ਕਰੋ ਤੇ ਆਪਣੇ ਪੰਜਾਬ ਵਾਲਿਆਂ ਨੂੰ ਹੌਸਲਾ ਬਿਲਕੁਲ ਨਹੀਂ ਡਿੱਗਣ ਦਿਆਂਗੇ। ਇਹ ਯੂਪੀ ਵਾਲੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਸੰਘਰਸ਼ ਦੇ ਵਿੱਚ ਤੁਹਾਡੇ ਨਾਲ ਨੇ। ਭਾਰਤ ਕਿਸਾਨ ਯੂਨੀਅਨ ਟਿਕੈਤ ਰਾਮਪੁਰ ਬਿਲਾਸਪੁਰ ਦੀ ਪੂਰੀ ਟੀਮ, ਪੂਰੇ ਕਿਸਾਨ ਸਾਥੀ ਇਸ ਘੋਲ ਦੇ ਵਿੱਚ ਪੰਜਾਬ ਦੇ ਕਿਸਾਨ ਦੇ ਨਾਲ ਨੇ। ਔਰ ਸਾਰੇ ਸਾਥੀ ਜਿਹੜੇ ਅੱਜ ਨਹੀਂ ਕਿਸੇ ਵਜ੍ਹਾ ਨਾਲ ਆ ਪਾਏ, ਆਉਣ ਵਾਲੇ ਜਿੰਨੇ ਵੀ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚਾ ਵੱਲੋਂ ਮਿੱਥੇ ਜਾਂਦੇ ਨੇ, ਉਹਦੇ ਵਿੱਚ ਆਪਣੀ ਯੋਗਦਾਨ, ਆਪਣਾ ਹਿੱਸਾ ਜ਼ਰੂਰ ਪਾਓ।
ਅੱਛਾ, ਟਰੈਕਟਰ ਦੀ ਵੀਡੀਓ ਪਾਈ ਅੱਗੇ ਕਰਕੇ ਥੋੜਾ ਜਿਹਾ 36 ਫੋਰਡ।
ਫੋਰਡ ਨੇ ਆਪਣੀ।
ਕਿਸਾਨ ਦੀ ਮੰਗ MSP guarantee ਕਾਨੂੰਨ, ਜੇਕਰ ਆਮ ਜਨਤਾ ਲਈ MRP ਤੇ ਕਾਨੂੰਨ ਬਣ ਸਕਦਾ ਹੈ ਕਿ ਵੱਧ ਤੋਂ ਵੱਧ ਕੋਈ ਵੀ ਜਿਹੜਾ ਦੁਕਾਨਦਾਰ ਏ, ਉਹ ਤੋਂ ਇੱਕ ਮੁੱਲ ਤੋਂ ਵੱਧ ਕੋਈ ਕਿਸੇ ਤੋਂ ਪੈਸਾ ਨਹੀਂ ਲੈ ਸਕਦਾ, ਤੇ ਕਿਸਾਨ ਦੀ ਜਿਹੜੀ ਲਾਗਤ ਏ, ਉਹਦੇ ਵਿੱਚ ਮੁਨਾਫਾ ਜੋੜ ਕੇ ਮਿਨੀਮਮ ਸਪੋਰਟ ਪ੍ਰਾਈਸ ਹੀ ਤੇ ਮੰਗ ਰਿਹਾ ਕਿਸਾਨ। ਇਸ ਨੂੰ ਇਹ ਸਰਕਾਰ, ਸਮੇਂ-ਸਮੇਂ ਦੇ ਸਰਕਾਰਾਂ ਨੇ ਇਸ ਮੰਗ ਨੂੰ, ਕਿਸਾਨਾਂ ਦੀ ਮੰਗ ਨੂੰ ਅਮਲੀ ਜਾਮਾ ਨਹੀਂ ਪਵਾਇਆ ਤੇ ਇਸ ਕਰਕੇ ਇਹ ਸੰਘਰਸ਼ ਅਜੇ ਤੱਕ ਚੱਲ ਰਹੇ ਨੇ। ਪਿਛਲੇ ਘੋਲ ਦੇ ਵਿੱਚ ਵੀ ਸਾਡੀ ਪ੍ਰਮੁੱਖ ਮੰਗ MSP guarantee ਕਾਨੂੰਨ ਸੀ, ਜਿਹੜਾ ਕਿ ਕਿਸੇ ਵਜ੍ਹਾ ਨਾਲ ਸਾਡੇ ਕਿਸਾਨ ਆਗੂ ਉਸ ਘੋਲ ਦੇ ਵਿੱਚੋਂ ਨਹੀਂ ਲੈ ਪਾਏ। ਤੇ ਇਹ ਜੋ ਇਨੀਸ਼ੀਏਟ ਪੰਜਾਬ ਨੇ ਕੀਤਾ ਹੈ, ਇਹਦੇ ਨਾਲ ਪੂਰੀ ਕਿਸਾਨ ਕੌਮ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜੀ ਇਹ ਤੁਰ ਰਹੀ ਹੈ। ਤੇ ਇਸ ਵਿੱਚੋਂ MSP guarantee ਕਾਨੂੰਨ ਕਿਸਾਨਾਂ ਦੇ ਹੱਕ ਦੀ ਚੀਜ਼, ਬਈ ਜਿੰਨਾ ਕੁ ਕਿਸਾਨ ਆਪਣੀ ਫਸਲ ਤੇ ਆਪਣੇ ਘਰੋਂ ਪੈਸਾ ਲਾਉਂਦਾ ਏ, ਅਗਰ ਉਹ